ਪੰਜਾਬੀ ਫਿਲਮ ਅਮਰ ਸਿੰਘ CHAMKILA ਨੂੰ ਲੋਕਾਂ ਦੇ ਵੱਲੋਂ ਮਿਲੇ ਅਥਾਹ ਪਿਆਰ ਤੋਂ ਬਾਅਦ ਫਿਲਮ ਦੇ ਵਿੱਚ ਸਵਰਨ ਸਿੰਘ ਸੀਵੀਆ ਦਾ ਰੋਲ ਕਰਨ ਵਾਲੇ ਅਦਾਕਾਰ ਅਪਿੰਦਰ ਸਿੰਘ ਵੱਲੋਂ Sri Darbar Sahib ਪਹੁੰਚ ਕੇ ਫਿਲਮ ਨੂੰ ਮਿਲੀ ਕਾਮਯਾਬੀ ਤੇ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਗਿਆ। ਇਸ ਮੌਕੇ ਤੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਫਿਲਮ ਦੇ ਨਾਲ ਜੁੜੀਆਂ ਅਹਿਮ ਗੱਲਾਂ ਵੀ ਸਾਡੇ ਨਾਲ ਸਾਂਝੀਆਂ ਕੀਤੀਆਂ।
ਮਹਾਰਾਜ ਦੀ ਬਹੁਤ ਮਿਹਰ ਆ। ਮੈਂ ਅੰਮ੍ਰਿਤਸਰ ਦੀ ਗੁਰੂ ਰਾਮਦਾਸ ਦੀ ਨਗਰੀ ਤੋਂ ਅਤੇ ਮੈਂ ਬਹੁਤ ਸੋਹਣਾ ਕੰਮ ਕਰ ਰਿਹਾ। ਮਹਾਰਾਜ ਨੇ ਬਹੁਤ ਬਹੁਤ ਬਖਸ਼ਿਸ਼ ਕੀਤੀ ਹੈ ਅਤੇ ਕੰਮ ਕਰਨ ਤੋਂ ਬਾਅਦ, ਦੋ ਫਿਲਮਾਂ ਰਿਲੀਜ਼ ਹੋਣ ਤੋਂ ਬਾਅਦ ਮੈਂ ਪਹਿਲੀ ਵਾਰੀ ਅੰਮ੍ਰਿਤਸਰ ਆਇਆ ਅਤੇ ਸ਼ੁਕਰਾਨਾ ਕਰਨ ਆਇਆ ਜੀ।
ਚਮਕੀਲੇ ਨੂੰ ਕੈਸਾ ਯਾਦ ਕਰਦੇ ਹੋ? ਬੜੀ ਕਾਫੀ ਪਹਿਚਾਣ ਬਣਾਈ ਹੈ ਚਮਕੀਲੇ।
ਹਾਂਜੀ, ਪਹਿਲੇ ਤਾਂ ਮੈਂ ਕਦੀ ਉਸ ਬਾਰੇ ਜਾਣਦਾ ਨਹੀਂ ਸੀ, ਬਟ ਬੀਇੰਗ ਐਨ ਆਰਟਿਸਟ ਮੈਂ ਐਕਟਿੰਗ ਫੀਲਡ ਦੇ ਵਿੱਚ ਹਾਂ ਅਤੇ ਜਦੋਂ ਵੀ ਸਾਨੂੰ ਕੋਈ ਪ੍ਰੋਜੈਕਟ ਮਿਲਦਾ ਅਤੇ ਆਪਾਂ ਨੂੰ ਉਹਦੇ ਬਾਰੇ ਨਾ ਸਟੱਡੀ ਕਰਨਾ ਪੈਂਦਾ, ਡੀਪਲੀ ਡਿਟੇਲ ਦੇ ਵਿੱਚ ਸਟੱਡੀ ਕਰਨਾ ਪੈਂਦਾ। ਉਹ ਆਰਟਿਸਟ ਸੀ ਆਪਣੇ ਆਪਣੇ ਟਾਈਮ ਦਾ ਕਮਾਲ ਦਾ ਆਰਟਿਸਟ ਸੀ ਅਤੇ ਤੁਸੀਂ ਸਾਰੇ ਫਿਲਮ ਦੇਖੋਗੇ, ਤੁਹਾਨੂੰ ਜ਼ਿਆਦਾ ਵਧੀਆ ਪਤਾ ਲੱਗੇਗਾ।
ਕੀ ਰੋਲ ਸੀ ਤੁਹਾਡਾ ਜੀ ਉਹਦੇ ਵਿੱਚ?
ਮੇਰਾ ਰੋਲ ਸੀ ਸਰਦਾਰ ਸਵਰਨ ਸਿੰਘ ਸਿਵਿਆ ਜੀ ਦਾ ਰੋਲ ਸੀ। ਉਹ ਗਵਰਨਮੈਂਟ ਆਫਿਸਰ ਸੀਗੇ, ਪ੍ਰੋਪਰ ਸਾਬਤ ਸੂਰਤ ਸਰਦਾਰ ਬੰਦੇ ਸੀਗੇ ਅਤੇ ਉਹ ਜਦੋਂ ਚਮਕੀਲਾ ਨੂੰ ਮਿਲਦੇ ਨੇ ਅਤੇ ਉਸ ਟਾਈਮ ਉਹਨੂੰ ਮਾਰਨ ਦੀਆਂ ਧਮਕੀਆਂ ਆਉਂਦੀਆਂ ਸੀ ਅਤੇ ਸਵਰਨ ਸਿੰਘ ਸਿਵਿਆ ਜੀ ਨੇ ਉਹਨੂੰ ਮਾਫੀ ਦਿਲਵਾਈ ਸੀ ਦਰਬਾਰ ਸਾਹਿਬ ਤੋਂ ਅਤੇ ਉਹਨੇ ਤੌਬਾ ਕੀਤੀ ਸੀ ਕਿ ਮੈਂ ਅੱਗੋਂ ਵਧੀਆ ਹੋਰ ਕੰਮ ਕਰੂੰਗਾ। ਅਤੇ ਉਸ ਤੋਂ ਬਾਅਦ ਸਰਦਾਰ ਸਵਰਨ ਸਿੰਘ ਸਿਵਿਆ ਜੀ ਨੇ ਉਹਨਾਂ ਨੂੰ ਇੱਕ ਧਾਰਮਿਕ ਗੀਤ ਲਿਖ ਕੇ ਦਿੱਤਾ ਸੀ, ਸਾਤੋਂ ਬਾਬਾ ਖੋਲਿਆ ਤੇਰਾ ਨਨਕਾਣਾ, ਅਤੇ ਜੋ ਉਹਦੇ ਗਾਣੇ ਸੀ ਜੋ ਸਾਰੇ ਜਾਣਦੇ ਨੇ ਹੈ ਨਾ, ਵਧੀਆ ਤਰੀਕੇ ਨਾਲ ਉਹ ਗਾਣੇ ਗਾਉਂਦਾ ਸੀ ਅਤੇ ਧਾਰਮਿਕ ਗਾਣੇ ਤਾਂ ਉਹਦੇ ਹੋਰ ਸੁਪਰ ਡੁਪਰ ਹਿੱਟ ਹੋ ਗਏ ਸੀ। ਅਤੇ ਪਹਿਲਾ ਗਾਣਾ ਸੀ ਸਾਤੋਂ ਬਾਬਾ ਖੋਲਿਆ ਤੇਰਾ ਨਨਕਾਣਾ, ਜੋ ਸਰਦਾਰ ਸਵਰਨ ਸਿੰਘ ਸਿਵਿਆ ਜੀ ਨੇ ਲਿਖ ਕੇ ਦਿੱਤਾ ਸੀ। ਤੋ ਉੱਥੋਂ ਚਮਕੀਲੇ ਦੀ ਅਤੇ ਸਵਰਨ ਸਿਵਿਆ ਜੀ ਦੀ ਇੱਕ ਸੋਹਣੀ ਜਰਨੀ ਸਟਾਰਟ ਹੋਈ।
ਕਿੰਨਾ ਰਿਸਪੌਂਸ ਮਿਲਿਆ ਜੀ ਫਿਲਮ ਦਾ?
ਬਹੁਤ ਸ਼ੁਕਰ ਹੈ ਜੀ, ਮੈਂ ਇੰਨਾ ਸੋਚਿਆ ਨਹੀਂ ਸੀ। ਫਿਲਮ ਕੋਈ ਵੀ ਅੱਜ ਤੱਕ ਦੀ ਕੋਈ ਵੀ ਇੱਕ ਫਿਲਮ ਨਹੀਂ ਹੈ ਜੋ netflix 'ਤੇ ਇੱਕ ਦਿਨ ਦੇ ਵਿੱਚ ਸੁਪਰ ਹਿੱਟ ਹੋ ਗਈ ਅਤੇ ਗਲੋਬਲੀ ਹਿੱਟ ਦੂਸਰੇ ਨੰਬਰ 'ਤੇ, ਦੂਸਰੇ ਦਿਨ ਗਲੋਬਲੀ ਹਿੱਟ ਛੇਵੇਂ ਨੰਬਰ ਰੈਂਕ 'ਤੇ, ਪੰਜਵੇਂ ਛੇਵੇਂ ਨੰਬਰ ਰੈਂਕ 'ਤੇ ਪੂਰੀ ਦੁਨੀਆ ਦੇ ਵਿੱਚ ਦੂਸਰੇ ਦਿਨ ਹੀ ਆ ਗਈ ਅਤੇ ਹਜੇ ਵੀ ਇਸ ਟਾਈਮ ਚਰਚਾ 'ਚ ਹੈ ਫਿਲਮ।
ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
ਮੈਂ ਇਹੀ ਗੱਲ ਕਹਿਣਾ ਚਾਹੁੰਦਾ ਕਿ ਵੀ ਵਿਸ਼ਵਾਸ ਬੜੀ ਵੱਡੀ ਚੀਜ਼ ਹੈ। ਮੈਨੂੰ ਅੱਠ ਨੌ ਸਾਲ ਲੱਗ ਗਏ, ਮੈਂ ਮਹਾਰਾਜ 'ਤੇ ਭਰੋਸਾ ਕੀਤਾ ਅਤੇ ਲੱਗਿਆ ਰਿਹਾ ਅਤੇ ਅੱਜ ਬੜਾ ਸ਼ੁਕਰਗੁਜ਼ਾਰ ਹਾਂ ਮਹਾਰਾਜ ਦਾ ਕਿ ਅੱਗੇ ਹੋਰ ਸੇਵਾ ਲੈਣ ਅਤੇ ਮੈਂ ਇਸੇ ਸਰੂਪ ਨੂੰ ਅੱਗੇ ਹੋਰ ਲੈ ਕੇ ਜਾਵਾਂ ਅਤੇ ਖੂਬ ਤਰੱਕੀ ਕਰਾਂ, ਅਗਰ ਜਿੱਦਾਂ ਵੀ ਮਹਾਰਾਜ ਚਾਹਣ।
ਸੋ ਅਦਾਕਾਰ ਦੀ ਗੱਲਾਂ ਤੋਂ ਲੱਗਦਾ ਹੈ ਕਿ ਫਿਲਮ ਕਾਫੀ ਸੋਹਣੀ ਹੈ। ਅਜਿਹੇ ਦੇ ਵਿੱਚ ਜੇਕਰ ਤੁਸੀਂ ਫਿਲਮ ਦੇਖੀ ਹੈ ਤੇ ਤੁਹਾਨੂੰ ਕਿਹੜਾ ਸੀਨ ਪਸੰਦ ਆਇਆ, ਤੁਸੀਂ ਵੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ।